ਭਾਜੀ ਕਹਿੰਦੇ ਕੋਬਰਿਆਂ ਲਈ ਮਸ਼ਹੂਰ ਆ ਇਹ ਜਗ੍ਹਾ। ਵੜਦੇ ਸਾਰ ਹੀ ਡਰਾਤਾ ਭਾਜੀ ਨੇ। ਹੈ ਮੈਂ ਹੁਣ ਕੋਬਰੇ ਵੱਲ ਹੀ ਧਿਆਨ ਆ ਮੇਰਾ। ਸਭ ਤੋਂ ਵਧੀਆ ਭਾਜੀ ਪਤਾ ਕੀ ਲੱਗਾ ਇੱਥੇ ਕਿ ਨਿਆਣੇ ਇਦਾਂ ਖੇਲ ਰਹੇ ਆ, ਸਾਡੇ ਪੰਜਾਬ ਦੇ ਨਿਆਣੇ ਇਦਾਂ ਖੇਲ ਰਹੇ ਆ, ਫੋਨ ਫਾਨ ਛੱਡ ਕੇ।
ਬਿਲਕੁਲ, ਉਹ ਜਾਨ ਲੰਘ ਨਹੀਂ ਹੋਣਾ, ਅੱਗੇ ਨਹੀਂ ਲੰਘ ਹੋਣਾ, ਅੱਗੇ ਬਲੌਕ ਹੀ ਆ ਸਾਰਾ ਕੁਝ।
ਕਿੱਦਾਂ ਅੱਗੇ ਕੀ ਆ? ਆਹ
ਹਾਂ, ਤੋਂ ਰਾਹ ਲੱਭਣਾ ਪੈਣਾ।
ਉਹ ਰਾਹ ਨੂੰ ਕੀ ਆ, ਰਾਹ ਬਣਾਵਾਂਗੇ ਨਾ ਆਪਾਂ।
ਜਿੰਨਾ ਟੋਟਲ ਜੰਗਲ ਆ ਇਹ, ਉਹਦੀਆਂ ਸਾਰੇ ਦਰਖਤਾਂ ਦੇ ਪਾਲਣ ਪੋਸ਼ਣ ਇਹ ਪਾਣੀ ਕਰ ਰਿਹਾ।
ਹੂੰ ਹੂੰ ਹੂੰ
ਸਾਨੂੰ ਲੱਗਦਾ ਕਿ ਇੱਥੇ ਤੱਕ ਇਹਦੀ ਮਾਰ ਆ, ਤੇ ਜਿੱਦਣ ਇਹ ਸੁੱਕ ਗਿਆ ਉਦਣ ਜੰਗਲ ਵੀ ਸੁੱਕ ਜਾਣਾ।
ਜੀ ਜੀ ਬਿਲਕੁਲ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਰਣਜੋਤ ਭਾਜੀ ਅੱਜ ਮੇਰੇ ਨਾਲ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਭ ਵਧੀਆ ਜੀ, ਘਰ ਪਰਿਵਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਚਲੋ, ਅੱਜ ਮੈਂ ਆਇਆ ਸੀਗਾ ਭਾਜੀ ਦੇ ਪਿੰਡ ਢੋਲੋਵਾਲ, ਤੇ ਮੈਂ ਭਾਜੀ ਨੂੰ ਕਿਹਾ ਸੀ ਕਿ ਵੀ ਮਤਲਬ ਗੱਲ ਕਰਦੇ ਸੀਗੇ ਆਪਾਂ ਕਿ ਭਾਜੀ ਦੇ ਪਿੰਡ ਦੇ ਆਸ-ਪਾਸ ਵੀ ਨਾ ਜਿੱਦਾਂ ਇੱਕ ਪਿੰਡ ਆ ਹੋਰ, ਤੇ ਉੱਥੇ ਇੱਕ ਬਹੁਤ ਪਵਿੱਤਰ ਜਗ੍ਹਾ ਆ, ਤੇ ਉਸ ਜਗ੍ਹਾ ਤੇ ਇੱਕ ਜੰਗਲ ਆ, ਤੇ ਥੋੜੀ ਡਿਟੇਲ ਤੁਹਾਨੂੰ ਭਾਜੀ ਦੱਸਣਗੇ ਜਿੱਦਾਂ ਕਿ ਕਿਹੜੀ ਜਗ੍ਹਾ ਆ ਉਹ, ਕੀ ਨਾਮ ਆ। ਤੇ ਉਸ ਜੰਗਲ ਦੇ ਵਿੱਚ ਕਾਫੀ ਗੁਣਕਾਰੀ ਪੇੜ ਪੌਦੇ ਆ, ਕਾਫੀ ਪੁਰਾਣੇ ਪੇੜ ਪੌਦੇ ਆ, ਤੇ ਉਹ ਦੇਖਣ ਆਏ ਆਪਾਂ। ਤੇ ਬਾਜੀ ਦੱਸੋ ਜੀ ਇਹ ਕਿਹੜੀ ਜਗ੍ਹਾ ਆ ਜਿੱਥੇ ਆਪਾਂ ਆਏ ਆ?
ਇਹ ਭਾਜੀ ਪਿੰਡ ਅਰਗੋਵਾਲ ਆ ਤੇ ਸਿਧਾਣਾ ਸਰ ਕਹਿੰਦੇ ਆ ਇਹਨੂੰ, ਇਸ ਜਗ੍ਹਾ ਨੂੰ, ਤੇ ਲక్ష్ਮਣ ਜਤੀ ਜੀ ਜਿਹੜੇ ਆ ਉਹਨਾਂ ਦੀ ਜਗ੍ਹਾ ਆ ਤੇ ਪੁਰਾਤਨ ਆ।
ਠੀਕ ਆ ਜੀ। ਅੱਛਾ ਜੀ, ਠੀਕ ਆ। ਅੱਛਾ ਜੀ,
ਇਹਦੇ ਇਤਿਹਾਸ ਬਾਰੇ ਅਸੀਂ ਪੁੱਛ ਲਵਾਂਗੇ ਕਿਸੇ ਨੂੰ ਜਿਹੜੇ ਪਿੰਡ ਦੇ ਆ ਇੱਥੇ ਦੇ।
ਹਾਂਜੀ ਬਿਲਕੁਲ, ਠੀਕ ਆ ਜੀ, ਠੀਕ ਆ।
ਤੇ ਬਾਕੀ ਇੱਥੇ ਜੰਗਲ ਬਹੁਤ ਪੁਰਾਤਨ ਆ, ਜਦੋਂ ਇਹ ਜੰਮੇ ਆ ਉਦੋਂ ਦਾ ਅਸੀਂ ਦੇਖਦੇ, ਤੇ ਸਾਡੇ ਜਿਹੜੇ ਪੁਰਾਤਨ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਵੀ ਦੱਸਦੇ ਕਿ ਸਾਡੇ ਤੋਂ ਪਹਿਲਾਂ ਦੇ ਜੰਗਲ ਆ ਇਹ।
ਹੂੰ ਹੂੰ ਹਾਂਜੀ, ਬੱਲੇ ਬੱਲੇ, ਤੁਸੀਂ ਦਿਖਾ ਰਹੇ ਸੀ ਜਿੱਦਾਂ ਮੈਨੂੰ।
ਤੇ ਤੁਸੀਂ ਦੇਖੋ ਦਰਖਤ ਕਿੱਡੇ ਕਿੱਡੇ ਮੋਟੇ ਆ।
ਹਾਂਜੀ, ਹੋਰ ਤੁਸੀਂ ਦੱਸ ਰਹੇ ਸੀ ਰਸਤੇ 'ਚ ਆਉਂਦੇ ਮੈਨੂੰ ਜਿੱਦਾਂ ਗੁੱਲਰ ਦਾ ਦਰਖਤ ਬੜਾ ਪੁਰਾਣਾ ਆ, ਠੀਕ ਹੈ ਜੀ, ਹੋਰ ਵੀ ਕਾਫੀ ਸਾਰੇ ਇੱਥੇ ਮਤਲਬ ਹੈਗੇ ਦਰਖਤ, ਦੇਖ ਲਓ।
ਹਾਂਜੀ ਹਾਂਜੀ, ਬਹੁਤ ਘਣਾ ਜੰਗਲ ਆ। ਹਾਂਜੀ ਹਾਂਜੀ ਹਾਂਜੀ, ਬਾਕੀ ਦੇਖਦੇ ਅੰਦਰ ਜਾ ਕੇ।
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਜਿੱਦਾਂ ਇੱਕ ਆਪਣੇ ਵਿਊਅਰਸ ਨੂੰ ਦਿਖਾਵਾਂਗਾ ਵੀ ਜਿੱਦਾਂ ਦੂਰੋਂ ਤੁਸੀਂ ਇੱਥੋਂ, ਮਤਲਬ ਮੈਂ ਆਸ-ਪਾਸ ਇੱਥੋਂ ਇਸ ਜਗ੍ਹਾ ਦੇ ਕੋਲੋਂ ਦੀ ਮੈਂ ਕਈ ਵਾਰੀ ਲੰਘ ਗਿਆ, ਪਤਾ ਹੀ ਨਹੀਂ ਸਾਨੂੰ।
ਹਾਂਜੀ ਹਾਂਜੀ ਹਾਂਜੀ, ਉਹ ਕਈ ਵਾਰ ਨਹੀਂ ਪਤਾ ਲੱਗਦਾ।
ਮੈਂ ਤਾਂ ਸਰਪ੍ਰਾਈਜ਼ਡ ਹਾਂ। ਹੁਣ ਦੇਖਿਆ ਅੰਦਰ ਜਾਵਾਂਗੇ, ਦੇਖਿਓ ਫਿਰ ਕਿੱਦਾਂ ਦਾ ਨਜ਼ਾਰਾ ਆਉਂਦਾ ਅੰਦਰ, ਦੇਖਦੇ ਹਾਂ।
ਹੋਰ ਚਲੋ,
ਠੀਕ ਆ ਭਾਜੀ, ਆ ਜਾਓ ਜੀ, ਚਲੋ। ਤੇ ਭਾਜੀ ਇੱਕ ਵੈਸੇ ਮੇਰੇ ਵਿਊਅਰਸ ਥੋੜੇ ਕਈ ਵਾਰੀ ਨਾਰਾਜ਼ ਹੁੰਦੇ ਆ ਕਿ ਥੋੜੀ ਇਸ ਜਗ੍ਹਾ ਦੀ ਨਾ ਲੋਕੇਸ਼ਨ ਦੱਸਿਆ ਕਰੋ।
ਲੋਕੇਸ਼ਨ ਪਿੰਡ ਅਰਗੋਵਾਲ ਤੇ ਡਾਕਖਾਨਾ ਵੀ ਅਰਗੋਵਾਲ ਹੀ ਆ ਇਹਨਾਂ ਦਾ।
ਹਾਂਜੀ, ਤੇ ਠੀਕ ਆ ਜੀ,
ਤੇ ਗੜ੍ਹਦੀ ਵਾਲਾ ਜਿਹੜਾ ਖਾਲਸਾ ਕਾਲਜ ਆ ਨਾ, ਉਸ ਤੋਂ ਅੱਗੇ ਆ ਕੇ ਦਸੂਹੇ ਵਾਲੀ ਸਾਈਡ ਨੂੰ ਕਿਲੋਮੀਟਰ ਆਉਣਾ ਸਿਰਫ, ਤਾਂ ਉਹ ਤੋਂ ਤੁਸੀਂ ਖੱਬੇ ਹੱਥ ਮੁੜੂਗੇ ਤਾਂ ਅਰਗੋਵਾਲ ਪਿੰਡ ਆ ਜਾਂਦਾ।
ਜੀ ਠੀਕ ਆ, ਠੀਕ ਆ ਜੀ, ਠੀਕ ਹੈ। ਤੇ ਜਿੱਦਾਂ ਕਿ ਤੁਸੀਂ ਜਿਹੜਾ ਮੈਂ ਮੈਪ ਦਿਖਾ ਰਿਹਾ ਹਾਂ ਉਹਦੇ ਵਿੱਚ ਵੀ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਇਸ ਪਿੰਡ ਦੀ ਸਾਰੇ ਪਾਸਿਓਂ, ਮਤਲਬ ਕਿ ਜਿੱਦਾਂ ਤੁਸੀਂ ਜਲੰਧਰ ਤੋਂ ਆ ਰਹੇ ਆ ਜਾਂ ਦਸੂਹੇ ਤੋਂ ਆ ਰਹੇ ਆ, ਉਸ ਤੋਂ ਬਾਅਦ ਜਿੱਦਾਂ ਹੁਸ਼ਿਆਰਪੁਰ ਤੋਂ ਆ ਰਹੇ ਆ, ਉਸ ਹਿਸਾਬ ਨਾਲ ਲੋਕੇਸ਼ਨ ਤੁਹਾਨੂੰ ਦਿਖਾ ਰਿਹਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਈਜ਼ੀਲੀ ਐਕਸੈਸਿਬਲ ਆ, ਇੱਥੇ ਆਓ। ਬਹੁਤ ਬਹੁਤ ਛੋਟਾ ਜਿਹਾ ਇੱਕ ਜੰਗਲ ਆ, ਪਰ ਚਲੋ ਮੈਂ ਹਜੇ ਅੰਦਰ ਨਹੀਂ ਗਿਆ। ਕਈ ਵਾਰੀ ਦੂਰੋਂ ਛੋਟਾ ਲੱਗਣ ਵਾਲਾ ਜੰਗਲ ਅੰਦਰ ਬਹੁਤ ਵਿਸ਼ਾਲ ਹੁੰਦਾ ਆ ਤੇ ਬਹੁਤ ਗੁਣਕਾਰੀ ਪੇੜ ਪੌਦੇ ਹੁੰਦੇ ਆ।
ਹੂੰ ਹੂੰ ਹੂੰ
ਤੇ ਚਲੋ ਇਹ ਸੀਗੀ ਲੋਕੇਸ਼ਨ, ਜਿੱਦਾਂ ਮੈਂ ਲੋਕੇਸ਼ਨ ਦੇ ਬਾਰੇ ਤੁਹਾਨੂੰ ਦੱਸ ਰਿਹਾ ਸੀ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ। ਆਹ ਦੇਖੋ, ਆ ਭਾਜੀ ਹੁਣੀ ਤਾਂ ਨਾਲ ਲੱਗਦੇ ਇੱਥੋਂ ਕੁਝ ਦੇਖਣ ਲੱਗ ਪਏ ਸਾਨੂੰ ਦਿਖਾਉਣ ਲਈ, ਮਤਲਬ ਚੱਕਣ ਲੱਗੇ।
ਮੈਂ ਤਾਂ ਉਹ ਚੱਕੇ ਆ ਵੀ ਆ ਫਲ ਤੁਸੀਂ ਦੇ ਦੇਣਾ, ਇਹ ਗੁੱਲਰ ਆ।
ਹਾਂਜੀ, ਆਹ ਦੇਖੋ, ਵਾਹ ਜੀ ਵਾਹ, ਕਿਆ ਬਾਤਾਂ। ਆਹ ਜਿਹੜਾ ਉੱਥੇ ਲੱਗਾ ਜੀ, ਆਹ ਦੇ, ਬੱਲੇ ਬੱਲੇ,
ਹਾਂਜੀ, ਉਹ ਦੇਖੋ ਤੁਸੀਂ ਭਾਜੀ ਆਪਣੇ ਕਿੰਨੇ ਦੇਖੋ ਪੱਕੇ, ਉਹ ਉੱਪਰ ਦੇਖੋ, ਉਹ ਰੈੱਡ ਕਲਰ ਦੇ ਨਾ।
ਓ ਹੋ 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 ਹੋ। ਹਾਂਜੀ ਹਾਂਜੀ,
ਦੇਖੋ ਕਿੰਨੇ ਆ, ਤਾਕਤ ਇਹਦੇ ਵਿੱਚ ਬਹੁਤ ਜ਼ਿਆਦੀ ਆ।
ਗੁੱਲਰ ਚ? ਹਾਂਜੀ
ਹਾਂਜੀ, ਜਿੱਦਾਂ ਡਾਇਬਟੀਜ਼ ਜਦੋਂ ਹੁੰਦੀ ਨਾ ਬੰਦੇ ਨੂੰ, ਸ਼ੂਗਰ, ਤਾਂ ਉਹਨੂੰ ਵੀਕਨੈਸ ਹੋ ਜਾਂਦੀ ਆ।
ਹਾਂਜੀ ਹਾਂਜੀ।
ਤਾਂ ਇਹਨੂੰ ਸੁਕਾ ਲਓ, ਸੁਕਾ ਕੇ ਇਹਦਾ ਪਾਊਡਰ ਬਣਾ ਲਓ।
ਠੀਕ ਆ ਜੀ। ਠੀਕ ਆ।
ਉਹ ਪਾਊਡਰ ਇੱਕ ਇੱਕ ਚਮਚਾ ਲੈ ਸਕਦੇ ਆ।
ਠੀਕ ਆ ਜੀ।
ਤਾਂ ਸਾਰੇ ਜਿਹੜੇ ਉਹਨਾਂ ਦੀ ਵੀਕਨੈਸ ਵਗੈਰਾ, ਉਹਨਾਂ ਨੂੰ ਕਮਜ਼ੋਰੀ ਜਿਹੀ ਫੀਲ ਹੁੰਦੀ ਰਹਿੰਦੀ ਨਾ, ਉਹ ਇਹ ਮਿਟਾ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਨਾਲੇ ਡਾਇਬਟੀਜ਼ ਲਈ ਵਧੀਆ ਇਹ ਚੀਜ਼।
ਠੀਕ ਆ।
ਇਹ ਕਾਫੀ ਦਵਾਈਆਂ ਦੇ ਵਿੱਚ ਵੀ ਇਹਦਾ ਯੂਜ਼ ਹੁੰਦਾ। ਕਈ ਜਦੋਂ ਯੋਗ ਬਣਦੇ ਉਹਦੇ ਵਿੱਚ ਇਹ ਪੈਂਦਾ।
ਓਕੇ ਜੀ। ਠੀਕ ਆ। ਚਲਿਏ ਫੇਰ ਅੰਦਰ? ਕਿੱਦਾਂ, ਕਿੱਧਰ ਦੀ ਜਾਣਾ?
ਹੋਰ ਹੋਰ ਚਲੋ ਇੱਥੋਂ ਹੀ
ਅੱਛਾ, ਇੱਥੋਂ ਦੀ ਆ ਜਾਓ ਫੇਰ।
ਆ, ਵਿੱਚ ਤਾਂ ਬੰਦਾ ਵੜ ਹੀ ਨਹੀਂ ਸਕਦਾ। ਇੱਥੋਂ ਤਾਂ ਦੇਖ ਸਕਦੇ ਤੁਸੀਂ।
ਸਹੀ ਗੱਲ ਆ। ਹਾਂ।
ਅਸੀਂ ਵੀ ਨਾ ਬਾਅਦ ਚ ਉੱਪਰ ਦੀ ਪਿੱਛੋਂ ਦੀ ਵੀ, ਖੇਤਾਂ ਦੇ ਪਿੱਛੋਂ ਦੀ ਜਾਵਾਂਗੇ।
ਉਹ ਯਾਰ ਆ ਦੇਖੋ ਹੈ, ਮੈਂ ਕਿਹਾ ਇੱਥੇ ਬੰਦਾ ਵੜ ਨਹੀਂ ਸਕਦਾ, ਛੇਲੀ ਹੋ ਜਾਊਗਾ, ਹੈ ਨਾ?
ਕਿੰਨਾ ਡੈਂਸ ਜੰਗਲ ਆ ਇਹ, ਨਹੀਂ ਵੜ ਸਕਦਾ।
ਹਾਂ
ਆਹ ਜਿਹੜਾ ਨਾ ਭਾਜੀ, ਇਹ ਪੁਰਾਣਾ ਸਰੋਵਰ ਆ।
ਹਾਂਜੀ। ਉਹ ਅੱਛਾ, ਹਾਂ।
ਇੱਥੇ ਪਹਿਲਾਂ ਇੱਥੇ ਨਹਾਉਂਦੇ ਹੁੰਦੇ ਸੀ, ਕੱਚਾ ਸਰੋਵਰ।
ਠੀਕ ਆ, ਠੀਕ ਆ, ਠੀਕ। ਹੂੰ। ਮਤਲਬ ਤੁਸੀਂ ਜਦੋਂ ਛੋਟੇ ਹੁੰਦੇ ਸੀ ਤੁਸੀਂ ਇੱਥੇ ਆਉਂਦੇ ਹੁੰਦੇ ਸੀ?
ਨਹੀਂ, ਸਾਡੇ ਡੈਡੀ ਹੁਣੀ, ਅਸੀਂ ਤਾਂ ਪੱਕੇ 'ਚ ਹੀ ਨਹਾਤੇ ਆ।
ਅੱਛਾ। ਠੀਕ ਆ, ਠੀਕ ਆ।
ਆਹ ਦੇਖੋ ਬਾਂਸ ਉੱਗ ਗਿਆ ਨਵਾਂ,
ਹੂੰ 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 ਹੂੰ। ਓ ਵਾਹ, ਹਾਂ ਦੇਖੋ ਤਾਂ।
ਨਵਾਂ ਉੱਗਿਆ ਇਹ।
ਹਾਂ
ਆਹ ਦੇਖ ਸਕਦੇ ਨੇ।
ਹਾਂ, ਦੇਖੋ ਤਾਂ, ਕਿਆ ਬਾਤ ਆ। ਲਓ ਜੀ।
ਆਹ ਦੇਖੋ ਪੌੜੀਆਂ ਬਣੀਆਂ ਇੱਥੋਂ, ਪੌੜੀਆਂ ਇੱਥੋਂ ਉਤਰਦੇ ਹੁੰਦੇ ਸੀ।
ਹਾਂਜੀ। ਹਾਂ। ਅੱਛਾ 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 ਅੱਛਾ।
ਆਹ ਪੌੜੀਆਂ ਉਤਰਦੀਆਂ ਸੀ। ਆਹ ਦੇਖੋ,
ਹਾਂ ਹਾਂ ਹਾਂ। ਆਹ ਪੁਰਾਣਾ ਸਰੋਵਰ।
ਆਹ ਦੇਖੋ ਪੱਕੇ ਗੁੱਲਰ ਡਿੱਗੇ
ਹੂੰ, ਔਰ ਗੁੱਲਰ ਦੇ ਬੜੇ ਪੇੜ ਆ ਇੱਥੇ, ਹੈ ਨਾ?
ਬਹੁਤ ਜ਼ਿਆਦਾ, ਬਹੁਤ ਭਰਿਆ ਪਿਆ ਗੁੱਲਰਾਂ ਨਾਲ ਤਾਂ ਇਹ।
ਰੁੱਖ ਆ ਦੇਖੋ ਤਾਂ। ਓਏ ਹੋਏ ਹੋਏ ਹੋਏ।
ਆਹ ਦੇਖੋ ਰੈੱਡ ਕਲਰ ਦੇ, ਆਹ ਗ੍ਰੀਨ ਸੀਗੇ ਟੁੱਟੇ ਉਹ।
ਇਹ ਇੱਦਾਂ ਹੀ ਖਾਲੀ ਦੇ ਆ?
ਹੋਰ ਇਦਾਂ ਹੀ।
ਅੱਛਾ, ਲੈ ਕੇ ਜਾਣਾ ਥੋੜਾ ਜਿਹਾ ਲਾਲ ਜਿਹਾ ਲੱਭਦੇ ਤਾਂ ਹੋਰ।
ਹਾਂ, ਉੱਪਰੋਂ ਦੇਖ ਲਵਾਂਗੇ ਜੇ ਹੱਥ ਪੈਂਦਾ ਹੋਇਆ ਤਾਂ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ। ਭਾਜੀ ਜਦੋਂ ਇਹ ਮੈਂ ਆਹ ਵਾਲੀ ਜਗ੍ਹਾ ਦੇਖਦਾ ਨਾ ਇਦਾਂ ਦੀ ਕਿਤੇ ਵੀ, ਇਦਾਂ ਪਾਣੀ ਦਾ ਸੋਰਸ ਆ, ਉਹਦੇ ਆਲੇ ਦੁਆਲੇ ਬਿਲਕੁਲ ਸ਼ਾਂਤ ਜਗ੍ਹਾ, ਜੰਗਲ ਆ, ਬੜੇ ਪੁਰਾਣੇ ਪੁਰਾਣੇ ਇੱਥੇ ਦਰਖਤ ਲੱਗੇ ਹੋ ਆ, ਮੈਨੂੰ ਨਾ ਜਿਮ ਕਾਰਬੇਟ ਨੈਸ਼ਨਲ ਪਾਰਕ ਜਿਹੜਾ ਕਿ ਉੱਤਰਾਖੰਡ 'ਚ ਆ, ਉਹਦੀ ਯਾਦ ਆ ਜਾਂਦੀ ਆ, ਕਿਉਂਕਿ ਉਹ ਵੀ ਇਦਾਂ ਹੀ ਅੰਦਰ ਇੰਨਾ ਡੈਂਸ ਜੰਗਲ ਆ, ਡੈਂਸ, ਤੇ ਉੱਥੇ ਮਤਲਬ ਕਿ ਇੱਕ ਨੇਚਰ ਦੇ ਨਾਲ ਬੰਦਾ ਜੁੜ ਜਾਂਦਾ ਜਾ ਕੇ ਭਾਜੀ।
ਹਾਂਜੀ। ਹੂੰ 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 ਹੂੰ। ਸੁੰਦਰ ਭਾਜੀ, ਮਨ ਨੂੰ ਬਹੁਤ ਸ਼ਾਂਤੀ ਆ।
ਹਾਂ ਹਾਂ,
ਦੇਖੋ ਪੰਛੀ ਕਿੱਦਾਂ ਬੋਲਦੇ।
2 ਮਿੰਟ ਸ਼ਾਂਤ ਰਹਿ ਕੇ ਸੁਣੋ ਸਾਰਾ ਕੁਝ ਵਧੀਆ ਮਤਲਬ।
ਹਾਂਜੀ ਹਾਂਜੀ।
ਹੂੰ। ਤੁਸੀਂ ਇੱਕ ਗੱਲ ਕਹਿ ਰਹੇ ਸੀ ਪਾਣੀ ਬਾਰੇ ਜਿੱਦਾਂ।
ਹੈ ਨਾ ਪਾਣੀ ਜਿੱਦਾਂ ਹੁਣ ਆ ਤਾਂ ਇਹ ਭਾਜੀ ਜੰਗਲ ਦੀ ਆਤਮਾ ਹੁੰਦੀ ਆ।
ਹਾਂਜੀ ਹਾਂਜੀ। ਜੀ ਬਿਲਕੁਲ।
ਤੇ ਇਹ ਜਿਹੜਾ ਪਾਣੀ ਆ ਨਾ, ਇਹ ਸਾਰਾ ਹੀ ਜਿੰਨਾ ਟੋਟਲ ਜੰਗਲ ਆ ਇਹ, ਉਹਦੀਆਂ ਸਾਰੇ ਦਰਖਤਾਂ ਦੇ ਪਾਲਣ ਪੋਸ਼ਣ ਇਹ ਪਾਣੀ ਕਰ ਰਿਹਾ।
ਜੀ। ਹੂੰ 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 ਹੂੰ।
ਸਾਨੂੰ ਲੱਗਦਾ ਕਿ ਇੱਥੇ ਤੱਕ ਇਹਦੀ ਮਾਰ ਆ, ਪਰ ਇਹ ਪੂਰੇ ਜੰਗਲ ਤੱਕ ਇਹਦਾ ਜਿਹੜਾ ਨਾ ਦਰਖਤਾਂ ਦੀਆਂ ਰੂਟ ਦੇ ਰਾਹੀਂ ਇਹਦਾ ਸਾਰਾ ਜਾਂਦਾ, ਤੇ ਜਿੱਦਣ ਇਹ ਸੁੱਕ ਗਿਆ ਉਦਣ ਜੰਗਲ ਵੀ ਸੁੱਕ ਜਾਣਾ।
ਜੀ ਜੀ ਜੀ, ਸਹੀ ਕਿਹਾ ਤੁਸੀਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਸਹੀ ਗੱਲ ਕਹੀ ਭਾਜੀ, ਇਹ ਤਾਂ ਬਿਲਕੁਲ। ਇਹ ਦੇਖ ਲਓ ਤੁਸੀਂ ਕਹਿੰਦੇ ਪੁਰਾਣਾ ਸਰੋਵਰ ਸੀਗਾ, ਜਿੱਦਾਂ ਤੁਹਾਡੇ ਫਾਦਰ ਸਾਹਿਬ ਦੇ ਟਾਈਮ ਤੇ ਹੈ ਨਾ ਇੱਥੇ ਨਹਾਉਂਦੇ ਹੁੰਦੇ ਸੀ, ਦੇਖ ਲਓ।
ਹਾਂਜੀ ਹਾਂਜੀ, ਇੱਥੇ ਨਹਾਉਂਦੇ ਹੁੰਦੇ ਸੀ, ਹੁਣ ਤਾਂ ਫਿਰ ਇੱਧਰ ਪੱਕਾ ਬਣ ਗਿਆ।
ਚਲਿਏ ਫੇਰ ਭਾਜੀ ਅੰਦਰ ਵੜੀਏ ਕਿਸੇ ਪਾਸਿਓਂ ਦੀ?
ਹੋਰ ਹਾਂਜੀ ਹਾਂਜੀ ਹਾਂਜੀ, ਨਹੀਂ ਉਧਰੋਂ ਦੀ ਵੜਦੇ ਆ, ਤਾਂ ਮੈਂ ਉਦਾਂ ਦੇਖਣ ਆਇਆ।
ਕਿੱਧਰੋਂ ਦੀ ਕਹਿੰਦੇ ਦੱਸੋ ਫੇਰ? ਇੱਥੋਂ ਤਾਂ ਬਾੜੇ ਨਹੀਂ ਹੋਣਾ ਹਨਾ, ਇਹ ਦਲਦਲ ਟਾਈਪ ਨਾ ਹੋਵੇ।
ਨਹੀਂ ਨਹੀਂ, ਉਦਾਂ ਮੈਂ ਲਓ ਕਿੰਨਾ ਰੈੱਡ ਦਾ ਗੰਢਾ ਹੁੰਦਾ ਨਾ, ਛੋਟਾ ਜਿਹਾ ਗੰਢਾ।
ਅੱਛਾ ਅੱਛਾ, ਤੁਸੀਂ ਆਹ ਦੇਖ ਲਓ, ਸਹੀ ਗੱਲ ਆ ਤਾਂ। ਹਾਂ ਆਹ ਦੇਖੋ ਤਾਂ, ਵਾਹ।
ਤੇ ਜੀ ਆਹ ਦੇਖੋ ਮਕੋ, ਆਹ ਦੇਖੋ,
ਹਾਂ ਆਹ ਦੇਖੋ ਤਾਂ, ਆ ਲਓ ਆ ਭਾਜੀ ਦੇਖੋ, ਲੋਕਾਂ ਨੇ ਬਹੁਤ ਪਿਆਰ ਦਿੱਤਾ ਮਕੋ ਵਾਲੀ ਵੀਡੀਓ ਨੂੰ, ਬਹੁਤ ਜ਼ਿਆਦਾ, ਮਤਲਬ ਕਿ ਉਹਨੂੰ ਬਹੁਤ ਪਸੰਦ ਆਈ ਵੀਡੀਓ ਤੇ ਕਿਉਂਕਿ ਬਹੁਤ ਇਨਫੋਰਮੇਟਿਵ ਸੀ ਤੇ ਬਹੁਤ ਸੋਹਣਾ ਲੱਗਾ।
ਇਹਦੀ ਸਬਜ਼ੀ ਬਣਾ ਕੇ ਖਾਣੀ ਚਾਹੀਦੀ ਆ।
ਹਾਂਜੀ, ਇਹਦਾ ਇਹ ਪੱਤਿਆਂ ਦਾ ਕੀ ਫਾਇਦਾ?
ਪੱਤਿਆਂ ਦੀ, ਆ ਜਿਹੜੇ ਕੋਮਲ ਪੱਤੇ ਆ ਨਾ, ਆਲੂ ਦੇ ਵਿੱਚ ਪਾ ਕੇ ਇਹ ਜਿਹੜੀ ਬਾਈਬਾਦੀ ਹੋ ਜਾਂਦੀ ਆ, ਸੋਜ ਪੈ ਜਾਂਦੀ ਆ ਸਰੀਰ 'ਚ, ਉਹਨੂੰ ਖਤਮ ਕਰਦੀ ਆ।
ਅੱਛਾ ਜੀ, ਠੀਕ ਆ ਠੀਕ ਆ ਠੀਕ ਠੀਕ ਆ ਠੀਕ ਆ। ਅੱਛਾ, ਵਾਹ, ਦੇਖ ਲਓ।
ਹਾਂਜੀ, ਅੱਗੇ ਤਾਂ ਆਮ ਹੀ ਖਾਂਦੇ ਹੁੰਦੇ ਸੀ, ਅਸੀਂ ਬਣਾਉਂਦੇ ਆ ਉਦਾਂ ਤਾਂ।
ਹਾਂ ਹਾਂ ਹਾਂ, ਚਲੋ ਚਲੀਏ ਭਾਜੀ ਫਿਰ ਅੰਦਰ ਦੇਖੀਏ ਹੈ ਨਾ।
ਹਾਂਜੀ, ਉਹ ਪਰਲਾ ਪਾਸਾ ਦੇਖਦੇ ਆ, ਉਧਰ ਥੋੜਾ ਜਿਹਾ ਠੀਕ ਆ, ਇੱਧਰ ਨਹੀਂ ਵੜ ਹੋਣਾ,
ਹਾਂ ਚਲੋ, ਜਿੱਧਰ ਦੀ ਦੇਖਦੇ ਪੜਦੇ ਕਿੱਧਰ ਦੀ, ਇੱਧਰ ਦੀ ਬਾਹਰ ਨਿਕਲੀਏ ਫਿਰ, ਇੱਥੋਂ ਨਿਕਲ ਜਾਣੇ ਆ, ਨਿਕਲੋ ਨਾ ਦੇ।
ਬਾਹਰ ਨਿਕਲਣਾ ਪੈਣਾ। ਇੱਥੋਂ ਮੈਂ ਇੱਕ ਵਾਰੀ ਦੇਖਾਂ ਮਾੜਾ ਜਿਹਾ।
ਹਾਂ ਹਾਂ, ਦੇਖ ਲਓ ਦੇਖ ਲਓ, ਦੇਖੋ ਤਾਂ ਜਾ ਹੁੰਦਾ, ਜਾ ਹੋਣਾ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਉਹ ਜਾਂ ਲੰਘ ਨਹੀਂ ਹੋਣਾ, ਅੱਗੇ ਨਹੀਂ ਲੰਘ ਹੋਣਾ, ਅੱਗੇ ਬਲੌਕ ਹੀ ਆ ਸਾਰਾ ਕੁਝ।
ਕਿੱਦਾਂ ਅੱਗੇ ਕੀ ਆ? ਹਾਂ ਆ ਜਾਓ ਫਿਰ, ਚਲੋ
ਹਾਂ ਦੇਖ ਲਓ ਜੇ ਦੇਖਣਾ ਤਾਂ, ਹੱਥ ਫੜਾਓ,
ਆ ਲਓ।
ਲੰਘ ਨਹੀਂ ਹੋਣਾ।
ਇੱਕ ਮਿੰਟ, ਛੱਡਿਓ ਛੱਡਿਓ ਛੱਡਿਓ, ਵੜ ਕੇ ਦੇਖ ਲੈਣੇ ਮਾੜਾ ਜਿਹਾ।
ਦੇਖਣਾ ਉਹ ਜੇ ਰਾਈਟ ਸਾਈਡ ਤੋਂ ਨਿਕਲ ਹੋਵੇ ਤਾਂ ਲੈ ਕੇ ਪੰਗਾ ਹਨਾ।
ਆ ਜਾਓ, ਦੇਖ ਲੈਣੇ, ਕੋਈ ਨਹੀਂ। ਹੋਰ ਹੋਰ ਲੈ, ਪੰਗੇ ਲੈਣ ਨੂੰ ਤਾਂ ਸ਼ੇਰ ਆ ਆਪਾਂ।
ਸ਼ੇਰਾਂ
ਹਾਂ ਲਓ ਜੀ।
ਅਸਲ 'ਚ ਇੱਥੇ ਦੂਸਰੇ ਬੂਟ ਚਾਹੀਦੇ ਕਲਿੰਬਿੰਗ ਵਾਲੇ,
ਹਾਂ ਐਕਚੁਅਲੀ ਅਸੀਂ ਸ਼ੂਜ਼ ਨਹੀਂ ਪਾ ਕੇ ਆਏ ਤੇ
ਕਿਉਂਕਿ ਆ ਜਿਹੜਾ ਬਾਂਸ ਦਾ ਨਾ ਪੈਰ 'ਚ ਵੜ ਸਕਦਾ ਹੈ, ਇੱਥੇ ਦੀ ਨਿਕਲ ਹੋ ਸਕਦਾ ਉੱਧਰ
ਹਾਂ ਹੁਣ ਹਾਂ ਹਾਂ ਨਿਕਲਦੇ ਨਿਕਲਦੇ, ਇੱਕ ਮਿੰਟ। ਅੱਛਾ, ਇੱਕ ਹੋਰ ਗੱਲ ਦਾ ਮੇਰੇ ਹਿਸਾਬ ਨਾਲ ਖਿਆਲ ਰੱਖਣਾ ਚਾਹੀਦਾ, ਇੱਥੇ ਸੱਪ ਵਗੈਰਾ ਵੀ ਹੋ ਸਕਦਾ ਇੱਥੇ, ਹੈ ਨਾ?
ਹੋ ਸਕਦੇ ਭਾਜੀ। ਹਾਂ, ਕੋਬਰੇ ਹੋ ਸਕਦੇ ਆ ਇੱਥੇ।
ਕੋਬਰਾ ਹੋ ਸਕਦਾ।
ਹਾਂਜੀ, ਸਾਡਾ ਇਲਾਕਾ ਕੋਬਰਿਆਂ ਦਾ।
ਚਲੋ ਫਿਰ, ਹਾਂ ਹਾਂ ਚਲੋ,
ਤੇ ਰੱਬ ਹੀ ਰਾਖਾ ਹੁਣ।
ਨਹੀਂ ਰੱਬ ਰਾਖਾ ਤਾਂ ਚਲੋ ਤੁਹਾਡੀ ਗੱਲ ਬਹੁਤ ਵਧੀਆ ਕਹੀ ਤੁਸੀਂ। ਜਿਹੜੇ ਕੋਬਰੇ ਦਰਖਤਾਂ ਦੁਰਖਤਾਂ ਦੇ ਵੀ ਜਿਹੜੇ ਹੁੰਦੇ ਆ।
ਹੁੰਦੇ ਤਾਂ ਥੱਲੇ ਹੀ ਆ, ਬਸ ਦੇਖ ਕੇ।
ਚਲੋ ਆਪਾਂ ਬਹੁਤ ਧਿਆਨ ਨਾਲ ਜਾ ਰਹੇ ਆ ਪਾਪਾ ਜੀ।
ਹਾਂਜੀ ਹਾਂਜੀ, ਪੂਰਾ ਹੀ ਜਿੱਦਾਂ ਕੰਡ ਆ ਅਸੀਂ।
ਹਾਂ
ਪਰ ਯਾਰ ਮੈਂ ਇੰਨਾ ਡੀਪਲੀ ਪਹਿਲੀ ਵਾਰੀ ਆਇਆ, ਕਿੰਨਾ ਨਾ ਜੰਗਲ ਦੇ ਵਿੱਚ ਵਧੀਆ।
ਇਹ ਆਪਾਂ ਇੱਕ ਨਾ ਡੰਡਾ ਲੈਣਾ ਬਣਦਾ ਸੀ ਸਾਨੂੰ। ਆ ਜਾਓ, ਕੋਈ ਨਹੀਂ, ਹੌਲੀ ਹੌਲੀ ਮੈਂ ਰਸਤਾ ਬਣਾਉਣਾ ਤੁਹਾਡੇ ਲਈ।
ਦੇਖੋ ਪੱਗ
ਉਹ ਦੇਖ ਲਈ ਮੈਂ।
ਵੈਸੇ ਨਾ ਭਾਜੀ ਆਪਾਂ ਉੱਦਾਂ ਵੜ ਤਾਂ ਗਏ ਹੋ ਆ,
ਨਿਕਲੋ ਇਹਨਾਂ ਅੱਗਿਓਂ।
ਪਰ ਸਾਨੂੰ ਇਹ ਅੱਛਾ ਨਿਕਲ ਹੋਣਾ ਨਾ।
ਹਾਂ ਹਾਂ,
ਠੀਕ ਆ, ਇੱਕ ਡੰਡਾ ਲੈ ਲਈਏ।
ਹੋਰ ਆਹੀ ਚੱਕ ਲਓ। ਇਹ ਤਾਂ ਗਲਿਆ ਜਿਹਾ ਲੱਗਦਾ।
ਇਹ ਤਾਂ ਮਾੜਾ ਆ, ਗਲਿਆ ਗਲਿਆ।
ਹੋਰ ਲੈ ਲਓ ਇਹਨੂੰ, ਹੋਰ ਲੈ ਲਓ।
ਨਹੀਂ ਬਾਈ, ਸਰ ਜਾਣਾ ਬਹੁਤ ਵਧੀਆ ਆ।
ਇਧਰੋਂ ਦੀ ਹੋ ਜਾਓ, ਆਹ ਦੇਖੋ, ਆਹ ਇੱਧਰ ਆ ਡੰਡੀ ਜੀ ਆ
ਹਾਂ, ਇੱਥੋਂ ਦੀ ਆਹੋ, ਇਹ ਵੀ ਵਧੀਆ ਆ ਵੀ ਸਹੀ ਅੰਦਰ ਜਾਣ ਨੂੰ ਆ ਤੇ ਬਹੁਤ ਸੋਹਣੀ ਆ ਆਹ, ਜੇ ਜਾਣਾ ਤਾਂ ਅੰਦਰ ਹੈ ਨਾ।
ਦੇਖ ਲਓ, ਜਾਣ ਦਿਓ ਜਿੱਧਰ ਦੀ ਜਾਣਾ ਵੇ।
ਆ ਜਾਓ ਫੇ, ਆ ਜਾਓ।
ਹੋਰ
ਕਿੱਦਾਂ ਟੁੱਟਿਆ ਲੱਗਦੇ ਸਾਰੀ ਥੱਲੇ। ਭਾਜੀ ਕਹਿੰਦੇ ਕੋਬਰਿਆਂ ਲਈ ਮਸ਼ਹੂਰ ਆ ਇਹ ਜਗ੍ਹਾ, ਵੜਦੇ ਸਾਰੀ ਡਰਾਤਾ ਭਾਜੀ ਨੇ। ਹੈ ਮੈਂ ਹੁਣ ਕੋਬਰੇ ਵਾਲੀ ਧਿਆਨ ਆ ਮੇਰਾ। ਭਾਜੀ ਇੱਥੇ ਇਸ ਜਗ੍ਹਾ ਤੇ ਉਹ ਵੀ ਹੁੰਦੇ ਵੱਡੇ ਪੈਂਥਰ, ਪੈਂਥਰ ਕਹਤਾ, ਉਹ ਕਿਹੜੇ ਹੁੰਦੇ ਵੱਡੇ ਵੱਡੇ?
ਹਾਂਜੀ, ਇੱਥੇ ਹਨੀ ਬੈਜਰ ਜ਼ਰੂਰ ਹੁੰਦੇ ਆ।
ਹਨੀ ਵੈਜਰ, ਉਹ ਕੀ ਹੁੰਦੇ ਆ?
ਬਿੱਜੂ ਬਿੱਜੂ ਉਹ ਜੰਗਲੀ ਹੁੰਦੇ ਆ, ਮਤਲਬ ਕਿ ਉਹ ਸੱਪ ਸੁੱਪ ਖਾ ਜਾਂਦੇ ਆ।
ਨਹੀਂ, ਇੱਕ ਵੱਡੇ ਵੱਡੇ ਉਹ ਹੁੰਦੇ ਨਹੀਂ, ਵੱਡੇ ਵੱਡੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ? ਅਜਗਰ।
ਅਜਗਰ ਨਹੀਂ ਦੇਖੇ ਕਦੀ, ਉਹਦਾ ਹੋ ਸਕਦੇ ਪਰ ਦੇਖੇ ਨਹੀਂ ਕਦੀ।
ਅੱਛਾ ਹਾਂ, ਪਿੱਪਲ ਕਿੰਨਾ ਪੁਰਾਣਾ ਦੇਖੋ। ਵੈਸੇ ਮੈਂ ਗੱਲ ਸੋਚਦਾ, ਉਹ ਦੇਖੋ ਇੱਕ ਦਰਖਤ ਇੱਥੇ ਡਿੱਗਿਆ ਪਿਆ ਬੜਾ ਪੁਰਾਣਾ, ਦੇਖੋ ਉਦਾਂ ਹੀ ਪਿਆ ਆ।
ਇਹਦੀ ਉਮਰ ਮੁੱਕ ਗਈ ਹੋਣੀ ਆ।
ਹਾਂ
ਮੈਂ ਤੁਹਾਨੂੰ ਸੱਚ ਦੱਸਾਂ ਭਾਜੀ, ਮੈਂ ਜੰਗਲ 'ਚ ਪਹਿਲੀ ਵਾਰੀ ਆਇਆ, ਬਾਹਰੋਂ ਜ਼ਰੂਰ ਦੇਖਿਆ, ਤੁਹਾਡੇ ਨਾਲ ਅੱਜ ਆਇਆ ਮੈਂ ਜੰਗਲ 'ਚ।
ਦੇਖੋ, ਹਾਂ। ਤੇ ਤੁਸੀਂ ਜਿੱਦਾਂ ਮੈਨੂੰ ਕਹਿੰਦੇ ਸੀ ਇੱਥੇ ਉੱਦਾਂ ਕਿਹੜੇ ਕਿਹੜੇ, ਅੱਛਾ ਤੁਸੀਂ ਤੁਹਾਨੂੰ ਪੇੜ ਪਤਾ ਨਹੀਂ ਹੋਣੇ ਆ ਨਾ ਕਿ ਕਿਹੜੇ ਜ਼ਿਆਦਾ ਹੈਗੇ ਅੰਦਰ।
ਇੱਥੇ ਰਜੈਣ ਵਗੈਰਾ ਆ ਜਾਂਦੇ ਆ, ਗਰਨੇ ਆ, ਬਿੱਲ ਪੱਥਰ ਆ, ਉਹ ਪਰੇ ਆ, ਤੇ ਪਿੱਪਲ ਆ, ਗੁੱਲਰ ਆ।
ਅੱਛਾ ਅੱਛਾ, ਆਪਾਂ ਜਿੱਧਰ ਨੂੰ ਜਾ ਰਹੇ ਆ, ਦੇਖੋ ਇੱਧਰ ਆਓ ਜਰਾ ਦਿਖਾਵਾਂ ਮੈਂ। ਦੇਖੋ ਜੀ, ਆਹ ਜਗ੍ਹਾ ਤਾਂ ਜਿੱਦਾਂ ਕੰਮ ਕੁਮ ਹੋਇਆ ਕੋਈ ਹੈ ਨਾ। ਆਹ ਦੇਖੋ ਜਿੱਦਾਂ ਆਹ ਬਾਂਸ ਹੀ ਆ ਰੱਖਿਆ ਕਿਸੇ ਨੇ, ਕਾਫੀ ਪੁਰਾਣਾ।
ਬਾਂਸ, ਹਾਂਜੀ, ਉਹੀ ਮੈਂ ਗੱਲ ਕਰਦਾ ਵੀ ਵੱਢਿਆ ਜ਼ਰੂਰ ਆ ਪਰ ਲਿਜਾਂਦੇ ਨਹੀਂ ਇੱਥੋਂ।
ਹਾਂ ਹਾਂ, ਪਰ ਚਲੋ ਮੈਂ ਉੱਦਾਂ ਆਪਣੇ ਜੋ ਵੀ ਮੇਰੇ ਵਿਊਸ ਆ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ, ਕੋਈ ਵੀ ਇੱਥੇ ਉੱਦਾਂ ਵੀ ਘੁੰਮਣ ਆਉਂਦਾ ਨਾ ਇਸ ਜੰਗਲ 'ਚ, ਖਾਸ ਕਰਕੇ ਬਰਸਾਤਾਂ ਦੇ ਦਿਨਾਂ 'ਚ ਨਾ ਆਇਓ, ਕਿਉਂਕਿ ਬਰਸਾਤਾਂ 'ਚ ਸੱਪ ਨਿਕਲਣ ਦੇ ਚਾਂਸ ਬਹੁਤ ਜ਼ਿਆਦਾ ਆ।
ਆ ਪਿਆ ਆ ਵੱਢਿਆ। ਹੂੰ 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 ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਵੀ ਉੱਦਾਂ ਅੱਛਾ ਅੱਛਾ ਹਾਂ, ਥੋੜ੍ਹੇ ਜਿਹੇ ਰਿਸਕ ਤੇ ਤਾਂ ਹੈਗੇ ਆਪਾਂ, ਜਿੱਦਾਂ ਤੁਸੀਂ ਦੱਸਿਆ ਅੱਜ ਵੀ।
ਉੱਦਾਂ ਵੀ ਪਾਣੀ ਭਰ ਜਾਣਾ ਇੱਥੇ ਸਾਰੇ ਨੀਵੀਆਂ ਥਾਵਾਂ ਤੇ। ਉਹ ਦੇਖੋ ਨਿਗਾਹ ਜਾਂਦੀ ਨਾ, ਕਿੰਨਾ ਯਾਰ ਡੈਂਸ ਆ ਇਹ।
ਨਾ ਦੇਖੋ ਤਾਂ ਹੋਰ ਇਹ ਸਾਰਾ ਮੈਨੂੰ ਲੱਗਦਾ ਆਵਾਜ਼ ਕਾਹਦੀ ਆਈ?
ਉੱਦਾਂ ਹੀ ਉਧਰ ਕੰਮ ਕਰਦੇ ਆ ਸ਼ਾਇਦ ਉਹਨਾਂ ਦੀ ਹੋਣੀ ਜਾਂ ਕਿਸੇ
ਅੱਛਾ ਭਾਈ ਹੁਣਾਂ ਨੇ ਕੋਬਰਾ ਦਾ ਨਾਂ ਲਿਆ ਆ, ਤੇ ਕੋਬਰਾ ਮੈਨੂੰ ਆਵਾਜ਼ਾਂ ਵੀ ਹੁਣ ਸੁਣ ਡਈਆਂ ਆ।
ਕੋਬਰੇ ਦੀਆਂ।
ਹਾਂ, ਜਿੱਦਾਂ ਫੂਕਾ ਮਾਰਦਾ ਹੁੰਦਾ ਉਹ।
ਹਾਂ ਹਾਂ ਹਾਂ,
ਵੈਸੇ ਤਾਂ ਇੱਥੇ ਖੁੱਲ੍ਹਾ ਆ ਥੋੜਾ।
ਸ਼ਾਂਤੀ ਦੇਖੋ, ਪਰ ਉਹ ਉਧਰ ਕੰਮ ਚੱਲਣ ਡਿਆ ਕੋਈ ਟਰੈਕਟਰ ਦਾ।
ਹਾਂ, ਉਹ ਬਾਹਰ ਕਿਸੇ ਦਾ ਟਰੈਕਟਰ ਚੱਲ ਰਿਹਾ ਆ। ਇੱਥੋਂ ਆਪਾਂ ਆਹ ਤਾਂ ਰੋਡ ਹੀ ਆ ਗਈ ਬਾਹਰ, ਹੈ ਨਾ?
ਉਹ ਖੇਤ ਆ ਗਿਆ, ਅੱਗੇ ਖੇਤ ਆ ਗਿਆ।
ਆਹੋ, ਅੱਛਾ ਖੇਤ ਆ ਇੱਧਰ, ਸੌਰੀ।
ਉਹਦੇ ਬਾਹਰੋਂ ਬਾਹਰ ਹੀ ਚੱਲਦੇ ਆ ਹੁਣ ਅਸੀਂ।
ਹਾਂ ਹਾਂ ਹਾਂ, ਆ ਜਾਓ ਫੇਰ। ਲੈ ਆਹ ਤਾਂ ਖੁੱਲ੍ਹਾ ਆ ਗਿਆ, ਉੱਥੇ ਕੀ ਡੈਂਸ ਆ? ਕਹਿ ਨੂੰ ਚਲੀਏ?
ਇੱਥੋਂ ਰਾਹ ਲੱਭਣਾ ਪੈਣਾ।
ਉਹ ਰਾਹ ਨੂੰ ਕੀ ਆ, ਰਾਹ ਬਣਾਵਾਂਗੇ ਨਾ ਆਪਾਂ, ਅਸੀਂ ਰਾਹ ਬਣਾਵਾਂਗੇ।
ਆ ਜਾਓ।
ਚਲੋ ਚਲੋ
ਬਣ ਗਿਆ ਕਿ?
ਚਲੋ। ਹੋਰ
ਆਹ ਦੇਖੋ
ਉਹ ਵਾਹ, ਇਹ ਕਿਹੜਾ ਦਰਖਤ ਆ?
ਸ਼ਰੀ।
ਹੈਂ, ਸਰੀ?
ਹਾਂਜੀ,
ਬੱਲੇ ਬੱਲੇ। ਅੱਛਾ, ਇੱਥੇ ਚੰਦਨ ਵੀ ਹੋਊਗਾ?
ਨਹੀਂ ਚੰਦਨ ਨਹੀਂ। ਆਹ ਦੇਖੋ ਦੋਨੇ ਸ਼ਰੀ, ਆਹ ਕਾਲਾ ਸ਼ਰੀ, ਆਹ ਚਿੱਟਾ ਸ਼ਰੀ,
ਹਾਂ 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 ਹਾਂ। ਅੱਛਾ ਅੱਛਾ ਅੱਛਾ, ਆਹੋ, ਇੱਕ ਮਿੰਟ ਦੇਖਿਓ ਮਾੜਾ ਜਿਹਾ। ਹਾਂ,
ਦੋਨੇ ਹੀ ਇਦਾਂ ਹੀ ਆ ਵਿਛਿਓ ਨਾ।
ਆਹ ਦੇਖੋ, ਇਕੱਠੀ ਹਵਾ ਵਗੀ ਲੱਗਦੀ ਆ। ਆਹ ਦੇਖੋ, ਹੈਨਾ, ਇਹ ਕਿਤੇ ਇਕੱਠੀ ਹਵਾ ਵਗੀ ਲੱਗਦੀ ਆ, ਇਕੱਠੇ ਦੋਨੇ ਹੀ ਦੋਹਰੇ ਹੋ ਗਏ, ਤਿਰਛੇ ਹੋ ਗਏ।
ਇਹ ਕਾਲਾ ਆ, ਇਹ ਉਦੋਂ ਹੀ ਕਿਤੇ ਵਿਛ ਗਏ। ਹਾਂਜੀ,
ਹੋਰ ਆਹ ਦੇ, ਆਹ ਵਾਈਟ ਵਾਲਾ ਹੈ ਨਾ, ਮੈਂ ਤਾਂ ਇਹ ਵੀ ਕਾਲਾ ਹੀ ਲੱਗਦਾ ਕਿ ਉਦਾਂ ਹੀ।
ਇਹ ਵਾਈਟ ਆ। ਨਹੀਂ ਨਹੀਂ, ਤਣਾ ਦੇਖੋ ਇਹਦਾ ਤੇ ਉਹਦੇ ਚ ਫਰਕ ਆ।
ਹਾਂ ਹਾਂ, ਆਹੋ, ਹਾਂ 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 ਹਾਂ, ਮੈਂ ਦਿਖਾਇਆ ਉੱਥੇ ਵੀ।
ਲਾਗੇ ਜੇ ਦਿਖਾਉਂਗੇ ਨਾ, ਆਹ ਸਫੇਦ ਸਫੇਦ ਆ, ਉਹ ਬਲੈਕ ਆ।
ਹਾਂ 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 ਹਾਂ, ਉਹ ਬਲੈਕਿਸ਼ ਆ। ਹਾਂ, ਸਹੀ ਗੱਲ ਆ। ਦੇਖੋ ਤਾਂ ਕਿੱਦਾਂ ਪਿਆਰ ਆ ਡੂੰਘਾ ਇਹਨਾਂ ਦਾ। ਆਹ ਕੀ ਆ ਭਾਜੀ? ਸਰੀ ਆ ਵੀ
ਨਹੀਂ, ਸ਼ੂ ਬਬੂਲ, ਸ਼ੂ ਬਬੂਲ ਦੀਆਂ ਫਲੀਆਂ ਜਿਹੜੀਆਂ ਅਸੀਂ ਗੱਲ ਕਰਦੇ ਸੀ ਨਾ, ਆਹ ਦੇਖੋ ਸ਼ੂ ਬਬੂਲ ਆ ਇਹ।
ਇਹ ਤਾਂ? ਓਕੇ ਓਕੇ, ਫਲੀਆਂ ਆ, ਫਲੀਆਂ ਆ, ਫਲੀਆਂ ਆ। ਹਾਂ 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 ਹਾਂ, ਅੱਛਾ ਅੱਛਾ, ਆਹੋ ਆਹੋ ਆਹੋ, ਸਹੀ ਗੱਲ ਆ। ਉਹ ਦੇਖੋ ਤਾਂ।
ਇਹਦੀ ਸਬਜ਼ੀ ਬਣਾਉਂਦੇ ਆ ਉਹ ਫਲੀਆਂ ਦੀ, ਕੱਚੀਆਂ ਦੀ ਪਰ।
ਹਾਂ, ਅੱਛਾ, ਲਓ ਜੀ, ਲਾਗੇ ਕਮਾਦ ਬੀਜਿਆ, ਪਾਣੀ ਲਾਇਆ ਆ, ਦੇਖ ਲੈਂਦੇ ਆ, ਆ ਜਾਓ।
ਹੂੰ ਹੂੰ ਹੂੰ
ਵੈਸੇ ਤਾਂ ਚਲੋ ਕੋਈ ਖਤਰਾ ਨਹੀਂ ਰਿਹਾ ਐਡਾ, ਸਹੀ ਆ, ਬਹੁਤਾ ਬਹੁਤ ਵੱਡਾ ਜੰਗਲ ਨਹੀਂ ਹੈਗਾ,
ਦੇਖਿਓ ਆ ਕੰਡੇ ਕੁੰਡਿਆਂ ਤੋਂ। ਨਹੀਂ ਵੱਡਾ ਨਿਗਾ, ਉਹਦਾ ਸੰਘਣਾ ਬਹੁਤ ਜ਼ਿਆਦਾ।
ਪਰ ਸੰਘਣਾ ਬਹੁਤ ਆ, ਸੰਘਣਾ ਬਹੁਤ ਆ। ਲਓ ਜੀ,
ਆਹ ਦੇਖੋ ਲਾਈਨਟਾਨਾ ਦੇਖੋ ਕਿੱਥੇ ਤੱਕ ਆ ਗਈ, ਆ ਐਂਟਰ ਹੋ ਗਈ।
ਹਾਂ ਆਹ ਦੇਖੋ ਤਾਂ, ਹਾਂ ਆਹ ਦੇਖੋ।
ਇਹਦਾ ਹੁਣੇ ਹੀ ਕੰਮ ਕਰਨਾ ਪੈਣਾ, ਨਹੀਂ ਤਾਂ ਇਹਨੇ ਸਾਰਾ ਜੰਗਲ ਨੱਪ ਲੈਣਾ ਭਾਜੀ।
ਹੂੰ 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 ਹੂੰ। ਲਓ ਜੀ, ਆ ਗਏ ਬਾਹਰ ਆਪਾਂ।
ਆ ਬਾਹਰਲੇ ਪਾਸੇ ਆ ਗਏ ਆ।
ਆ ਬਿਲਕੁਲ ਆਹ ਰੋਡ ਦੇ ਕੋਲ ਆ ਗਏ ਆਪਾਂ, ਜਿੱਥੋਂ ਤੁਸੀਂ ਦਿਖਾਉਂਦੇ ਆਏ ਸੀ ਮੈਨੂੰ।
ਆ ਦੇਖੋ ਤਾਂ। ਹਾਂਜੀ ਹਾਂਜੀ ਹਾਂਜੀ, ਜਿੱਥੋਂ ਨਿਕਲੇ।
ਦੇਖੋ ਤਾਂ
ਆਹ ਦੇਖੋ, ਆਹ ਆ ਜ਼ਹਿਰ ਭਾਜੀ ਜੰਗਲ ਲਈ।
ਕਿਹੜੀ। ਹਾਂ, ਇਹ ਜ਼ਹਿਰ ਆ, ਉਹ ਲੈਂਟਾਨਾ, ਇਹਦੀ ਗੱਲ ਹੀ ਕਰਦੇ ਸੀ ਮੈਂ ਤੁਹਾਨੂੰ ਇੱਕ ਭੇਜਿਆ ਨਹੀਂ ਸੀ ਡਾਕਟਰ ਅਮਨਦੀਪ ਸਿੰਘ ਹੁਣਾਂ ਦੀ ਪੋਸਟ?
ਹਾਂ ਹਾਂ, ਹਾਂਜੀ ਹਾਂਜੀ, ਉਹ ਬਣਾ ਰਹੇ ਆ ਨਾ ਉਹ ਫਰਨੀਚਰ,
ਹਾਂ, ਉਹ ਇਹਨਾਂ ਤੋਂ ਹੀ ਮਤਲਬ ਕਿ ਕੁਝ ਪ੍ਰੋਡਕਟ ਤਿਆਰ ਕਰ ਰਹੇ ਆ ਡੇਲੀ ਯੂਜ਼ ਲਈ।
ਪਰ ਇਹ ਬਹੁਤ ਖਤਰਨਾਕ ਆ। ਦੇਖੋ ਇਹ ਐਂਟਰੀ ਕਰ ਗਈ ਆ ਨਾ,
ਹਾਂ, ਐਂਟਰੀ ਕਰ ਗਈ ਆ, ਇਹਨੇ ਫੈਲ ਜਾਣਾ ਅੰਦਰ।
ਇਹਦਾ ਕਰਦੇ ਆ ਕੋਈ ਹੱਲ, ਇਹਨੇ ਜੰਗਲ ਖਾ ਜਾਣਾ ਨਹੀਂ ਤਾਂ।
ਹਾਂ, ਹੋਰ
ਅੱਜ ਨਹੀਂ ਤਾਂ ਹੋਰ 5-7 ਸਾਲਾਂ ਨੂੰ ਖਾ ਜੂ।
ਸਹੀ ਗੱਲ ਆ ਬਿਲਕੁਲ।
ਹੈ ਇੰਨੀ ਕੁ ਏਰੀਏ ਜੀ ਉਦਾਂ।
ਹੂੰ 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 ਹੂੰ। ਪਰ ਇਹ ਆ ਵੀ ਫੈਲ ਸਕਦੀ ਆ, ਚਾਂਸ ਪੂਰੇ ਹੁੰਦੇ ਫੈਲਣ ਤੇ।
ਹਾਂਜੀ ਹਾਂਜੀ, ਆਹ ਦੇਖੋ ਗੁੱਲਰ, ਆ ਫਗੂੜੀ,
ਲਓ ਜੀ। ਅੱਛਾ ਹਾਂ, ਆ ਇਕੱਠੇ ਹੀ ਉੱਗੇ ਹੋਏ ਹੈ ਨਾ ਇਹਦੇ ਫਗੂੜੀ।
ਹੋਰ ਆ ਕੜੀ ਪੱਤਾ,
ਲਓ ਜੀ, ਕੜੀ ਪੱਤਾ। ਕੜੀ ਪੱਤੇ ਦਾ ਮੈਨੂੰ ਹੋਰ ਵੀ ਨਾਮ ਦੱਸਿਆ ਸੀ ਜਿਹੜਾ ਪਹਾੜਾਂ 'ਚ ਬੋਲਦੇ, ਕੀ ਦੱਸਿਆ ਸੀ ਉਹਨਾਂ ਨੇ?
ਗਾਂਦਲਾ ਗਾਂਦਲਾ ਗਾਂਦਲਾ।
ਹੈਂ? ਗਾਂਧਲਾ। ਹਾਂ, ਆ ਬਣੀ ਆ।
ਆ ਇੱਧਰ ਪਾਣੀ ਪਾਣੀ ਜਾਂਦਾ। ਜਾਈਏ ਭਾਜੀ ਅੰਦਰ?
ਆਜੋ ਆਜੋ, ਲੈ ਬਿਲਕੁਲ।
ਉਹ ਅੰਬ ਦੇ ਵੀ ਬੂਟੇ ਵਿੱਚ।
ਹੋਰ ਹੋਰ ਹੋਰ, ਚਲੋ ਚਲੋ।
ਆ ਜਾਓ।
ਲਓ ਜੀ, ਦੇਖੋ ਤਾਂ।
ਇਹ ਅਸੀਂ ਭਾਜੀ ਆ ਗਏ, ਉਹ ਜਿਹੜਾ ਸਰੋਵਰ ਸੀ ਨਾ ਕੱਚਾ, ਉਹਦੇ ਮਗਰਲੇ ਪਾਸੇ।
ਹਾਂਜੀ ਹਾਂਜੀ, ਹਾਂ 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 ਹਾਂ, ਸ਼ਾਬਾਸ਼ ਸ਼ਾਬਾਸ਼। ਓਏ ਹੋਏ, ਕਿਆ ਬਾਤਾਂ। ਇੱਕ ਗੱਲ ਦੱਸੋ, ਤੁਸੀਂ ਕਿਹੜੇ ਪਿੰਡ ਤੋਂ ਆ? ਬਾਗਾ। ਅੱਛਾ, ਤੇ ਆ ਕਿਹੜਾ ਜ਼ਿਲ੍ਹਾ, ਕਿਹੜਾ ਤੁਹਾਡਾ ਜ਼ਿਲ੍ਹਾ? Very good. ਤੇ ਆ ਕਿਹੜਾ ਪਿੰਡ ਹੈ ਜਿੱਥੇ ਆਏ ਆ ਤੁਸੀਂ? ਗੁੱਡ। ਚਲੋ, ਹਰ ਹਫਤੇ ਆਉਣੇ ਇੱਥੇ ਕਿ ਹਰ ਰੋਜ਼ ਆਉਣੇ, ਕਿੱਦਾਂ ਆਉਣੇ ਆ? ਹੈਂ, ਹਰ ਰੋਜ਼ ਆਉਣੇ ਆ? ਤੁਹਾਡੇ ਨਾਲ ਕੋਈ ਵੱਡਾ ਨਹੀਂ ਹੁੰਦਾ? ਉਮਰ ਕਿੰਨੀ ਤੁਹਾਡੀ? ਅੱਛਾ, ਫੇਰ ਤਾਂ ਠੀਕ ਹੈ। ਅੱਛਾ, 11।
ਗੋਤਾਖੋਰ ਆਏ ਆ।
ਚਲੋ ਠੀਕ ਆ, ਵਧੀਆ ਵਧੀਆ। ਆ ਦੇਖੋ ਸਾਹਮਣੇ ਕਿੰਨੀ ਵਧੀਆ ਉਮਰ ਆ ਇਹ।
ਹੂੰ
ਤੇ ਮੈਨੂੰ ਸਭ ਤੋਂ ਵਧੀਆ ਭਾਜੀ ਪਤਾ ਕੀ ਲੱਗਾ ਇੱਥੇ, ਕਿ ਨਿਆਣੇ ਇਦਾਂ ਖੇਲ ਰਹੇ ਆ, ਸਾਡੇ ਪੰਜਾਬ ਦੇ ਨਿਆਣੇ ਇਦਾਂ ਖੇਲ ਰਹੇ ਆ, ਫੋਨ ਫਾਨ ਛੱਡ ਕੇ।
ਹੂੰ ਵਾਹ ਵਾਹ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਤਾਂ ਜਿੱਥੇ ਮਰਜ਼ੀ ਦੇਖ ਲਓ ਜਾ ਕੇ।
ਨਾਲੇ ਸਾਈਕਲਾਂ ਤੇ ਆਏ ਆ ਇਹ।
ਹਾਂ, ਸਾਈਕਲਾਂ ਤੇ ਆਏ ਉਹ ਖੜੇ ਬਾਹਰ ਹੈ ਨਾ, ਸਾਈਕਲਾਂ ਤੇ ਆਏ ਤੁਸੀਂ ਬਈ? ਬਹੁਤ ਵਧੀਆ, ਬਹੁਤ ਵਧੀਆ। ਨਿਆਰੇ ਲਓ, ਠੀਕ ਹੈ, ਖੇਡਦੇ ਰਿਹਾ ਕਰੋ, ਫਿਜ਼ੀਕਲ ਐਕਸਰਸਾਈਜ਼ ਕਰਿਆ ਕਰੋ, ਠੀਕ ਹੈ। ਫੋਨ ਫਾਨ ਘੱਟ ਦੇਖਣੇ ਆ ਜੇ ਦੇਖਦੇ ਵੀ ਆ ਤਾਂ। ਓਕੇ, ਨਹੀਂ ਦੇਖਦੇ? ਚਲ ਬਹੁਤ ਵਧੀਆ, ਸ਼ਾਬਾਸ਼, ਵੈਰੀ ਗੁੱਡ। ਆ ਦੇਖੋ,
ਭਾਜੀ ਇਹਨਾਂ ਤੋਂ ਵੀ ਫੋਨ ਹੁੰਦਾ ਨਾ, ਇਹ ਵੀ ਇੱਥੇ ਨਹੀਂ ਹੋਣੇ ਸੀ।
ਹਾਂ, ਬਸ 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 ਬਸ, ਇਹ ਗੱਲ ਤੁਸੀਂ ਬਹੁਤ ਵਧੀਆ ਕਹੀ। ਦੇਖੋ ਤਾਂ ਆ ਸਾਈਕਲਾਂ ਤੇ ਆਏ ਆ, ਦੇਖ ਲਓ ਯਾਰ। ਚਲੋ।